ਬੜਾ ਪਿਆਰਾ ਸਾਡਾ ਵੀਰ ਸੀ, ਮਾਂ ਸਰਸਵਤੀ ਦੀ ਬੜੀ ਕਿਰਪਾ ਸੀ ਉੱਤੇ, ਸੋਹਣਾ ਸੁਨੱਖਾ, ਖੂਬਸੂਰਤ ਆਵਾਜ਼ ਔਰ ਆਵਾਜ਼ ਦੀ ਟੋਨ ਜਿਹੜੀ ਹੈ, ਕਿਉਂਕਿ ਖੁਦ ਮੈਂ ਆਰਟਿਸਟ ਹਾਂ, ਜਿਸ ਕਰਕੇ ਗੱਲ ਦੀ ਸਮਝ ਹੈ, ਇੱਕ ਟੋਨ ਵਿਲੱਖਣ ਸੀਗੀ, ਪਰਸਨੈਲਿਟੀ ਵੱਖਰੀ ਸੀਗੀ ਕਿ ਛੋਟੀ ਉਮਰ ਦੇ ਵਿੱਚ ਤੁਰ ਜਾਣਾ, ਗੱਲ ਸਮਝ ਨਹੀਂ ਆ ਰਹੀ ਕਿਵੇਂ ਕੀ ਗੱਲ ਹੋ ਗਈ, ਪ੍ਰਮਾਤਮਾ ਵੱਲੋਂ, ਗੱਲ ਸਮਝ ਤੋਂ ਬਾਹਰ ਹੈ ਜੀ। ਪਰ ਥੋੜ੍ਹੀ ਉਮਰ ਦੇ ਵਿੱਚ ਜੋ ਗਾ ਗਿਆ ਜੀ, ਪਰਿਵਾਰਕ ਗੀਤ ਜਿਹੜੇ ਗਾ ਗਿਆ, ਯੂਥ ਲਈ ਗਾ ਗਿਆ, ਉਹ ਹਮੇਸ਼ਾ ਹੀ ਪੰਜਾਬੀਆਂ ਦਿਲਾਂ 'ਚ ਵਸਦੇ ਰਹਿਣਗੇ। ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਭਰਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ, ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇ।
ਮੁੱਖ ਮੰਤਰੀ ਪੰਜਾਬ ਵੀ ਜਿਹੜੇ ਨੇ ਹਾਜ਼ਰੀ ਲਵਾ ਕੇ ਗਏ ਨੇ, ਲੱਗਦਾ ਕਿ ਕੋਈ ਉਹਨਾਂ ਦੀ ਯਾਦ ਦੇ ਵਿੱਚ ਕੁਝ?
ਦੇਖੋ, ਇਹ ਤਾਂ ਮੁੱਖ ਮੰਤਰੀ ਸਾਹਿਬ ਬਾਅਦ ਦੀ ਗੱਲ ਹੈ ਜੀ, ਇਹ ਤਾਂ ਸੰਸਕਾਰ ਹੋਇਆ, ਹਾਲੇ ਭੋਗ ਹੈ। ਪਰਿਵਾਰ ਨਾਲ ਗੱਲਬਾਤ ਕਰਕੇ, ਕਿਉਂਕਿ ਸੀਐਮ ਸਾਹਿਬ ਖੁਦ ਵੀ ਆਰਟਿਸਟ ਨੇ, ਸਮਝਦੇ ਆ ਜੀ ਦਰਦ ਬਹੁਤ ਵੱਡਾ ਔਰ ਇਸ ਤਰ੍ਹਾਂ ਦੀ ਜਿਹੜੇ ਕਲਾਕਾਰ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਵੱਡਾ ਨਾਂ ਕਮਾਇਆ, ਤੇ ਜ਼ਰੂਰ ਕੋਈ ਨਾ ਕੋਈ ਯਾਦ ਹੋਊਗਾ। ਬੜਾ ਪਿਆਰਾ ਸਾਡਾ ਵੀਰ ਸੀ, ਮਾਂ ਸਰਸਵਤੀ ਦੀ ਬੜੀ ਕਿਰਪਾ ਸੀ ਉੱਤੇ, ਸੋਹਣਾ ਸੁਨੱਖਾ, ਖੂਬਸੂਰਤ ਆਵਾਜ਼ ਔਰ ਆਵਾਜ਼ ਦੀ ਟੋਨ ਜਿਹੜੀ ਹੈ, ਕਿਉਂਕਿ ਖੁਦ ਮੈਂ ਆਰਟਿਸਟ ਹਾਂ, ਜਿਸ ਕਰਕੇ ਗੱਲ ਦੀ ਸਮਝ ਹੈ, ਇੱਕ ਟੋਨ ਵਿਲੱਖਣ ਸੀਗੀ, ਪਰਸਨੈਲਿਟੀ ਵੱਖਰੀ ਸੀਗੀ ਕਿ ਛੋਟੀ ਉਮਰ ਦੇ ਵਿੱਚ ਤੁਰ ਜਾਣਾ, ਗੱਲ ਸਮਝ ਨਹੀਂ ਆ ਰਹੀ ਕਿਵੇਂ ਕੀ ਗੱਲ ਹੋ ਗਈ, ਪ੍ਰਮਾਤਮਾ ਵੱਲੋਂ, ਗੱਲ ਸਮਝ ਤੋਂ ਬਾਹਰ ਹੈ ਜੀ। ਪਰ ਥੋੜ੍ਹੀ ਉਮਰ ਦੇ ਵਿੱਚ ਜੋ ਗਾ ਗਿਆ ਜੀ, ਪਰਿਵਾਰਕ ਗੀਤ ਜਿਹੜੇ ਗਾ ਗਿਆ, ਯੂਥ ਲਈ ਗਾ ਗਿਆ, ਉਹ ਹਮੇਸ਼ਾ ਹੀ ਪੰਜਾਬੀਆਂ ਦਿਲਾਂ 'ਚ ਵਸਦੇ ਰਹਿਣਗੇ। ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਡੇ ਭਰਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ, ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇ।
ਮੁੱਖ ਮੰਤਰੀ ਪੰਜਾਬ ਵੀ ਜਿਹੜੇ ਨੇ ਹਾਜ਼ਰੀ ਲਵਾ ਕੇ ਗਏ ਨੇ, ਲੱਗਦਾ ਕਿ ਕੋਈ ਉਹਨਾਂ ਦੀ ਯਾਦ ਦੇ ਵਿੱਚ ਕੁਝ?
ਦੇਖੋ, ਇਹ ਤਾਂ ਮੁੱਖ ਮੰਤਰੀ ਸਾਹਿਬ ਬਾਅਦ ਦੀ ਗੱਲ ਹੈ ਜੀ, ਇਹ ਤਾਂ ਸੰਸਕਾਰ ਹੋਇਆ, ਹਾਲੇ ਭੋਗ ਹੈ। ਪਰਿਵਾਰ ਨਾਲ ਗੱਲਬਾਤ ਕਰਕੇ, ਕਿਉਂਕਿ ਸੀਐਮ ਸਾਹਿਬ ਖੁਦ ਵੀ ਆਰਟਿਸਟ ਨੇ, ਸਮਝਦੇ ਆ ਜੀ ਦਰਦ ਬਹੁਤ ਵੱਡਾ ਔਰ ਇਸ ਤਰ੍ਹਾਂ ਦੀ ਜਿਹੜੇ ਕਲਾਕਾਰ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਵੱਡਾ ਨਾਂ ਕਮਾਇਆ, ਤੇ ਜ਼ਰੂਰ ਕੋਈ ਨਾ ਕੋਈ ਯਾਦ ਹੋਊਗਾ।